ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੈਦੋ, ਵੀਰ ਪੰਜਾਬ ਹੋਣਾ ਦੇ ਘਰ ਆਏ ਹਾਂ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੇਲ ਪਰਚੇਜ ਦਾ ਕੰਮ ਆ ਵੀਰ ਪੰਜਾਬ ਦਾ, ਪਸ਼ੂ ਵਪਾਰ ਲੈਣ ਦਾ ਕੰਮ ਆ। ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਸੋ ਇੱਥੇ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਸੰਗਵਾ ਅੱਡਾ ਆਉਂਦਾ, ਬਿਲਕੁਲ ਪੱਟੀ ਮੋੜ ਤੋਂ ਸੰਗਵਾ ਅੱਡਾ ਆਉਂਦਾ, ਠੀਕ ਆ ਜੀ। ਤੇ ਸੰਗਵਾ ਅੱਡੇ ਤੋਂ ਤੁਸੀਂ ਜਿਹੜੀ ਆ ਪਿੰਡ ਸੈਦੋਂ ਵਿਜ਼ਿਟ ਕਰ ਜਾਓਗੇ। ਨਾਲ ਲੱਗਦੇ ਪਿੰਡ ਚੀਮਾ, ਬਰਵਾਲਾ ਤੇ ਵੱਡੇ ਸਭਰਾ ਪਿੰਡ ਵੀ ਉੱਥੋਂ ਥੋੜੀ ਦੂਰੀ ਤੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਵੀਰ ਪੰਜਾਬ ਸਿੰਘ ਉਹਨਾਂ ਦੇ ਘਰੋਂ। ਅੱਜ ਵੀ ਤੁਹਾਨੂੰ ਆਪਾਂ ਘੱਟੋ ਘੱਟ ਵੀ ਚਾਰ ਐਨੀਮਲ ਦਿਖਾਉਣੇ ਆ ਤੇ ਚਾਰੇ ਦੇ ਚਾਰੇ ਪਸ਼ੂ ਜਿਹੜੇ ਗੱਭਣ ਆ, ਢੁੱਕੇ ਤਿਆਰੀ ਵਾਲੇ ਆ। ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਪੰਜ ਜੁਲਾਈ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਦਸ ਵਜੇ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਪੰਜਾਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜੀ, ਸਤਿ ਸ਼੍ਰੀ ਅਕਾਲ।
ਭਾਜੀ ਕਾਇਮ ਸਿਹਤਾਂ?
ਵਧੀਆ ਵਧੀਆ, ਸਭ ਠੀਕ, ਬਾਬੇ ਦੀਪ ਸਿੰਘ ਕਿਰਪਾ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਪੰਜਾਬ ਵੀਰੇ, ਅੱਜ ਐਨੀਮਲ ਵੀ ਆਪਾਂ ਭੈਣ ਭਰਾਵਾਂ ਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਹੀ ਆਪਣੇ ਪਿੰਡ ਸੈਦੋਂ ਦੇ ਵਿੱਚ ਵੱਡੇ ਮੇਲੇ ਹੋਣ ਜਾ ਰਹੇ ਆ।
ਹਾਂਜੀ,
ਸਾਲਾਨਾ ਮੇਲੇ ਆ ਜੀ, ਸਾਲਾਨਾ ਜੋੜ ਮੇਲੇ ਆ,
ਸਾਲਾਨਾ ਸਾਲਾਨਾ ਜੋੜ ਮੇਲੇ, ਗਿਆਰਾਂ ਤਰੀਕ ਸਤਾਈ ਆੜ ਬੰਦੀ ਹੈ।
ਠੀਕ ਹੈ ਜੀ। ਸੰਤ ਬਾਬਾ ਬੂੜ ਸਿੰਘ ਜੀ, ਠੀਕ ਹੈ ਜੀ, ਦੀ ਯਾਦ ਵਿੱਚ ਜਿਹੜੇ ਸਾਲਾਨਾ ਜੋੜ ਮੇਲੇ ਹੁੰਦੇ ਆ, ਠੀਕ ਹੈ ਜੀ।
ਹਾਂਜੀ,
ਤੇ ਮੈਨੂੰ ਲੱਗਦਾ ਵੀ ਤੇਈ ਹਾੜ ਬਣਦਾ ਹਨਾ ਜੀ, ਸਤਾਈ ਹਾੜ ਨੂੰ ਤੇ ਠੀਕ ਹੈ ਜੀ, ਤੇਈ ਹਾੜ ਤੋਂ ਦੋਸਤੋ ਸ਼ੁਰੂ ਹੋ ਜਾਣੇ ਆ, ਆਰੰਭ ਹੋ ਜਾਣੇ ਆ ਤੇ ਸਤਾਈ ਹਾੜ ਨੂੰ ਭੋਗ ਪੈਣੇ ਆ, ਠੀਕ ਹੈ ਜੀ।
ਨਹੀਂ ਸਤਾਈ ਆੜ ਜੀ, ਤੇਈ ਹਜ਼ਾਰ ਤੋਂ ਸ਼ੁਰੂ ਆ। ਹਾਂ ਤੋਂ ਹਾਂਜੀ,
ਤੇ ਮੈਨੂੰ ਲੱਗਦਾ ਵੀ ਜੇਕਰ ਅੰਗਰੇਜ਼ੀ ਤਰੀਕ ਵੇਖੀਏ ਤੇ ਸੱਤ ਤੋਂ ਸਟਾਰਟ ਤੇ ਗਿਆਰਾਂ ਨੂੰ ਭੋਗ ਪੈਣੇ ਆ, ਠੀਕ ਹੈ ਜੀ।
ਤੇ ਜੇ ਸੱਤ ਤੋਂ ਸਟਾਰਟ ਗਿਆਰਾਂ ਤੱਕ ਐਂਡ ਹੈ। ਹਾਂਜੀ,
ਸੋ ਇਹ ਦੋਸਤੋ ਤੁਸੀਂ ਵੇਖੋਗੇ ਤੇ ਬਾਕੀ ਕਬੱਡੀ ਟੀਮਾਂ ਪਹੁੰਚ ਰਹੀਆਂ ਨੇ, ਵੱਡੀਆਂ ਟੀਮਾਂ ਪਹੁੰਚ ਰਹੀਆਂ ਨੇ, ਫਰੰਦੀਪੁਰ ਟੀਮ ਪਹੁੰਚ ਰਹੀ ਹੈ, ਜਿੱਦਾਂ ਵਿੱਚ ਵੀ ਜ਼ਿਕਰ ਕੀਤਾ, ਠੀਕ ਹੈ ਜੀ। ਤੇ ਕਬੱਡੀ ਜਿਹੜੀ ਸ਼ਾਮ ਨੂੰ ਪੰਜ ਵਜੇ ਹੋਊਗੀ।
ਪੰਜ ਵਜੇ ਤੋਂ
ਤੇ ਜੇਕਰ ਆਪਾਂ ਟੀਮਾਂ ਦੀ ਗੱਲ ਕਰੀਏ, ਭਾਈ ਤਾਰੂ ਸਿੰਘ ਕਬੱਡੀ ਕਲੱਬ ਮਾਝਾ ਪਹੁੰਚ ਰਿਹਾ, ਠੀਕ ਹੈ ਜੀ। ਬਿਧੀ ਚੰਦ, ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀਆਂ ਟੀਮਾਂ ਪਹੁੰਚ ਰਹੀਆਂ ਨੇ।
ਫਰੰਦੀਪੁਰ ਦੀ ਪਹੁੰਚ ਰਹੀ। ਹਾਂਜੀ,
ਵਿੱਚ ਵੱਡੇ ਵੱਡੇ ਪਲੇਅਰ ਹੋਣਗੇ। ਏਕਮ ਹੋਊਗਾ ਸ਼ਾਗਿਰਦ ਵੀਰ ਗੋਪੀ ਦਾ, ਗੋਪੀ ਫਰੰਦੀਪੁਰ ਦਾ, ਠੀਕ ਹੈ ਜੀ।
ਗੋਪੀ ਫਰੰਦੀ ਖੇਡੂਗਾ
ਸ਼ਾਗਿਰਦ ਗੋਪੀ ਵੀਰ ਵੀ ਖੇਡੂਗਾ, ਸ਼ੀਲੂ ਹੋਣੀ ਆ ਰਹੇ ਆ ਤੇ ਆਪਣੇ ਪਿੰਡ ਦੇ ਜਿਹੜੇ ਹਰਸਾਲ ਸਿੰਘ ਹੋਣੀ ਇਹ ਵੀ ਖੇਡ ਰਹੇ ਆ, ਠੀਕ ਹੈ ਜੀ।
ਸਰਸਾਲ ਸਾਹਿਬ। ਹਾਂਜੀ,
ਤੇ ਉਚੇਚੇ ਤੌਰ ਤੇ ਜਿਹੜੀਆਂ ਨਾਲ ਲੱਗਦੇ ਪਿੰਡ ਪੱਟੀ ਸ਼ਹਿਰ ਦੇ ਨਾਲ ਲੱਗਦੇ ਆ ਭਿੱਖੀਵਿੰਡ ਤੋਂ ਸਾਰੇ ਭਰਾਵਾਂ ਨੂੰ ਇਨਵੀਟੇਸ਼ਨ ਸੱਦਾ ਪੱਤਰ ਦਿੰਦੇ ਆ ਤੇ ਇੰਨੀ ਤਰੀਕ ਨੂੰ ਜਿਹੜੇ ਤੁਸੀਂ ਹੁਮ ਹੁਮਾ ਕੇ ਪਹੁੰਚੋ ਪਿੰਡ ਸੈਦੋਂ, ਵੱਡੇ ਪ੍ਰੋਗਰਾਮ ਹੋਣ ਜਾ ਰਹੇ ਆ, ਵੱਡੀ ਕਬੱਡੀ ਹੋਊਗੀ, ਠੀਕ ਹੈ ਜੀ। ਤੇ ਸ਼ਿਰਕਤ ਕਰਿਓ ਸਾਰੇ ਭਰਾ,
ਤੇ ਜਿਹੜਾ ਵੀਰ ਆਪਣੇ ਚੈਨਲ ਤੇ ਪਹੁੰਚੇ ਆਪਾਂ ਨੂੰ ਫੋਨ ਲਾ ਕੇ ਆਇਓ ਚੰਗਾ, ਜਰੂਰ ਸ਼ਾਮ ਨੂੰ ਘਰੇ ਪਹੁੰਚ।
ਠੀਕ ਹੈ ਜੀ। ਕਿਸੇ ਭਰਾ ਨੇ ਇੱਕ ਨਿੱਜੀ ਤੌਰ ਤੇ ਕੋਈ ਵਧੇਰੇ ਡਿਟੇਲ ਲੈਣੀ ਹੈ, ਪੰਜਾਬ ਦੇ ਨੰਬਰ ਜਿਹੜੇ ਸਕਰੀਨ ਦੇ ਥੱਲੇ ਚੱਲਣਗੇ। ਮਾਲ ਐਨੀਮਲ ਤਾਂ ਆਪਾਂ ਤੁਹਾਨੂੰ ਦਿਖਾਉਣੇ ਦਿਖਾਉਣੇ, ਬਾਕੀ ਤੁਸੀਂ ਇਸ ਮੇਲੇ ਦੇ ਸੰਬੰਧੀ ਕੋਈ ਵਧੇਰੇ ਜਾਣਕਾਰੀ ਕਰਦੇ ਆ।
ਗੱਲ ਲੈ ਸਕਦੇ
ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ। ਪੰਜ ਚਾਰ ਪਸ਼ੂ ਹੈ ਅੱਜ ਟੋਟਲ ਵੀਰ ਪੰਜਾਬ ਦੇ ਕੋਲ।
ਤਿੰਨ ਮੱਝਾਂ ਇੱਕ ਗਾਂ।
ਤਿੰਨ ਮੱਝਾਂ ਦਿਖਾਵਾਂਗੇ ਫੁੱਲ ਹੈਵੀ ਬਾਡੀ weight ਦੇ ਵਿੱਚ, ਇੱਕ ਵੈੜ ਦਿਖਾ ਦਿਆਂਗੇ, ਠੀਕ ਆ ਜੀ। ਸੋ ਮਾਲ ਸਾਰਾ ਗੱਭਣ ਹੋਊਗਾ, ਢੁੱਕਾ ਤਿਆਰੀ ਵਾਲਾ ਮਾਲ ਆ।
ਤੇ ਬਾਕੀ ਜਿਹੜੇ ਭਰਾ ਮੇਰੇ ਸ਼ੌਂਕ ਰੱਖਦੇ ਆ ਵੀ ਚੰਗਾ ਪਸ਼ੂ ਖਰੀਦਣਾ ਫੁੱਲ ਹੈਵੀ ਬਾਡੀ weight ਦੇ ਵਿੱਚ, ਪੂਰਾ ਰਾਜੀ ਫੁੱਲ ਵਜਨ weight ਦੇ ਵਿੱਚ, ਇਹ ਤੁਹਾਨੂੰ ਆਪਾਂ ਪਸ਼ੂ ਦਿਖਾਵਾਂਗੇ। ਸ਼ੁਰੂਆਤ ਕਰਾਂਗੇ, ਆਓ ਮਿਲਾਉਣੇ ਆ, ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪੰਜਾਬ ਆਪਾਂ ਮੱਝਾਂ ਤੋਂ ਸ਼ੁਰੂਆਤ ਕਰਦੇ ਆ। ਮੱਝਾਂ ਆਪਣੇ ਕੋਲ ਤਿੰਨ ਆ ਤੇ ਤਿੰਨੇ ਗੱਭਣ ਟੁੱਕੀਆਂ ਤਿਆਰੀ ਵਾਲੀਆਂ ਵੀਰ।
ਤਿੰਨੇ ਤਿਆਰੀ ਤੇ ਤਿੰਨੇ ਤਿਆਰੀ, ਇੱਕ ਦਿਨ ਲੈ ਜਾਊਗੀ ਦਸ ਬਾਰਾਂ, ਦੂਜੀਆਂ ਤਿਆਰੀ ਤੇ ਹੀ ਆ, ਦੋ ਚਾਰ ਦਿਨ ਵਾਲੀਆਂ ਦੋ।
ਠੀਕ ਆ ਜੀ। ਲਓ ਵੀ ਇੱਕ ਦੋਸਤੋ ਬਾਰਾਂ ਗਿਆਰਾਂ ਬਾਰਾਂ ਕੁ ਦਿਨ ਲੈ ਜੂਗੀ ਕਰਮਾਂ ਵਾਲੀ। ਬਾਕੀ ਤਕਰੀਬਨ ਦੋ ਜਿਹੜੀਆਂ ਮਹੀਂ ਤੁਹਾਨੂੰ ਦਿਖਾਉਣੀਆਂ ਤਿਆਰੀ ਦੇ ਵਿੱਚ ਹੀ ਸਮਝਿਆ ਜੇ, ਵਿਕਰੀ ਦੇ ਵਿੱਚ ਵੀ ਆ, ਕਿਸੇ ਭਰਾ ਨੇ ਅੱਗੇ ਵੇਚਣ ਵਾਸਤੇ ਖੜਨੀ ਆ, ਜਿਹੜੇ ਕੋਈ ਆਪਣੇ ਸੇਲ ਪਰਚੇਜ ਦਾ ਕੰਮ ਕਰਦੇ ਆ ਭਰਾ, ਠੀਕ ਆ ਜੀ, ਮੋਸਟ welcome. ਉਹ ਵੀ ਤੁਸੀਂ ਆਣ ਕੇ ਸੌਦੇ ਦੀ ਗੱਲਬਾਤ ਕਰ ਲਿਆ ਜੇ, ਖਰੀਦਦਾਰੀ ਕਰ ਲਿਆ ਜੇ, ਠੀਕ ਆ ਜੀ। ਸੋ ਪਸ਼ੂ ਵੀਰ ਲੈ ਕੇ ਆਉਂਦਾ ਚੰਗੇ ਤੋਂ ਚੰਗੇ, ਬਾਕੀ ਕਾਰੀਗਰ ਭਰਾ, ਠੀਕ ਆ ਜੀ, ਲੋਕਲ ਏਰੀਆ ਵਾਲੇ ਕਾਰੀਗਰੀ ਭਰਾ, ਠੀਕ ਆ ਜੀ, ਉਹ ਲੈ ਲੂ ਜਾਂਦੇ, ਇਸ ਕਰਕੇ ਵੀਡੀਓ ਥੋੜੀ ਜਿਹੀ ਲੇਟ ਹੋ ਜਾਂਦੀ ਆ। ਬਾਕੀ ਸੰਪਰਕ ਬਣਾ ਲਿਆ ਕਰੋ ਤੁਸੀਂ, ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਤੇ ਪੰਜਾਬ ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਾ ਹਿੱਸੇ ਮੱਝ ਤੋਂ ਭਰਾ।
ਇਹ ਦੂਜੇ ਸੂਏ ਝੋਟੀ ਵੀ ਸੰਧੂ ਸਾਹਿਬ,
ਲਓ ਵੀ ਦੂਜਾ ਸੂਆ ਦੋਸਤੋ ਝੋਟੀ ਨੇ ਸੂਣਾ ਤੇ ਝੋਟੀ ਦੀ ਭਰਾ ਮੇਰਾ ਭਰਾ ਤੁਸੀਂ ਇੱਕ ਵਾਰੀ ਪੂਰੀ ਬਾਡੀ ਸਟਰਕਚਰ ਚੈੱਕ ਕਰੋ, ਪਲੀ ਪਲੀਤੀ ਤੁਸੀਂ ਆਪ ਹੀ ਦੇਖ ਲੈਣੀ ਹੈ ਵੀਡੀਓ ਦੇ ਵਿੱਚ। ਅੱਜ ਪੰਜਾਬ ਕਿੰਨਾ ਕੁ ਸਮਾਂ ਅੱਜ ਬਾਕੀ ਇਹਦਾ?
ਇਹ ਹਫਤੇ ਤੋਂ ਦਸ ਦਿਨ ਲੈ ਜਾਊਗੀ।
ਲਓ ਵੀ ਹਫਤੇ ਤੋਂ ਦੋਸਤੋ ਹਫਤਾ ਅੱਠ ਦਿਨ, ਦਸ ਦਿਨ, ਹਫਤਾ ਅੱਠ ਦਿਨ, ਠੀਕ ਆ ਜੀ। ਇੱਥੇ ਇੱਕ ਅੰਗ ਕੇ ਤੁਸੀਂ ਸੌਦਾ ਕਰਿਆ ਜੇ। ਇੱਕ ਵਾਰੀ ਤੁਹਾਨੂੰ ਆਪਾਂ ਫੇਸ ਕੁਆਲਿਟੀ ਦਿਖਾਈਏ, ਕਰੋ ਚੈੱਕ। ਛੋਟਾ ਸਿੰਗ, ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਓ, ਫੁੱਲ ਭਾਰੀ, ਫੁੱਲ ਵਜਨ weight। ਤੇ ਪੰਜਾਬ ਰੇ ਬਾਕੀ ਤਿੱਪਣ ਤੁੱਪਣ ਐਨ ਵਾਰੀ ਪੂਰੀ ਤਸੱਲੀ ਨਾਲ।
ਬਹੁਤ ਜ਼ਿਆਦਾ ਜੀ, ਬਹੁਤ ਚੰਗੀ ਆ, ਧਾਰ ਪਿੱਛੇ ਦੀ ਗਰੰਟੀ ਹੋਊਗੀ ਆਪਣੀ।
ਠੀਕ ਆ ਜੀ। ਲਓ ਜੀ ਭਾਰ ਪਿੱਛੇ ਦੀ ਗਰੰਟੀ ਤਸੱਲੀ ਹੋਊਗੀ, ਬਾਕੀ ਵਰੀ ਪੂਰੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ। ਤੇ ਬਾਕੀ ਚੌੜਾ ਮਗਰਾਟਾ ਪਿੱਠ ਪੁੜੇ ਦੀ ਗੱਲ ਕਰ ਲਓ, ਚੌੜਾ ਪਿੱਠ ਪੁੜਾ, ਬਾਕੀ ਵੰਡ ਵਿਰਲ ਦੇਖੋ, ਸਪੇਸ ਗੈਪ ਬਹੁਤ ਵਧੀਆ, ਬਾਕੀ ਖਲਾਰ ਖਲੂਰ ਲੇਵੇ ਦਾ ਕਾਫੀ ਆ। ਸੋ ਚੰਗੀ ਉਮੀਦ ਕਰ ਸਕਦੇ ਆ। ਤੇ ਪੰਜਾਬ ਨਾਰਮਲੀ ਵੀਰੇ ਕਿੰਨਾ ਕੁ ਦੁੱਧ ਚਵਾ ਜੂਗੀ ਘੱਟੋ ਘੱਟ ਜੇਕਰ ਆਪਾਂ ਇੱਕ ਆਪਦੀ ਅੰਗੀ ਤੇ?
ਉਹ ਰਾਜ ਭਾਈ ਉਹਨਾਂ ਦੇ ਚੌਦਾਂ ਕਿਲੋ ਆਖਿਆ ਪਹਿਲਾਂ ਨੇ ਚੋਇਆ, ਤੇ ਗਾੜੀ ਆਪੋ ਆਪਣੀ ਸੇਵਾ, ਆਪਾਂ ਨਹੀਂ ਕਹਿੰਦੇ।
ਠੀਕ ਆ ਜੀ, ਠੀਕ ਆ ਵੀਰੇ,
ਚਲੋ ਪਤਾ ਹੀ ਆ ਬਰੀਡਰ ਭਰਾ ਨੂੰ ਜਦੋਂ ਦੇਣਾ ਦੁੱਧ ਦੇਣਾ ਹੀ ਦੇਣਾ ਮੱਝ ਨੇ,
ਬਿਲਕੁਲ। ਲਓ ਵੀ ਬਾਕੀ ਮੇਰਾ ਭਰਾ ਵੇਖੋ, ਠੀਕ ਆ ਜੀ, ਝਾਲਰ ਜੇਕਰ ਦੇਖੀਏ, ਠੀਕ ਆ ਜੀ, ਅੱਗੋਂ ਚੈਸਟ ਤੋਂ ਵੇਖੀਏ, ਛਾਤੀ ਤੋਂ ਵੇਖੀਏ ਤੇ ਪੂਰੀ ਛਾਤੀ ਚੜਾਈ ਦੇ ਵਿੱਚ ਹਵਾਨੇ, ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਹਜੇ ਜੇਕਰ ਪੰਜ ਸੱਤ ਦਿਨ ਕੱਢ ਗਈ ਤੇ ਹੋਰ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਇਸ ਮੈਂ ਤੋਂ, ਕਿਉਂਕਿ ਵਜਨ ਲੋਡ ਤੁਸੀਂ ਵੇਖ ਕੇ ਇੱਕ ਨਾਰਮਲੀ ਜੱਜਮੈਂਟ ਕਰ ਲਿਓ, ਠੀਕ ਆ ਜੀ, ਵੀ ਕਿੰਨਾ ਕੁ ਦੁੱਧ ਭਰਾਉਣਾ ਚਾਹੀਦਾ।
ਲੈਂਦੀ ਦੇਣਾ ਜੀ, ਹਫਤਾ ਕੱਢੂਗੀ ਦਰਮਾਨ।
ਹਫਤਾ ਖੰਡ ਹਜੇ ਲੈਂਦੀ ਆ, ਠੀਕ ਆ ਜੀ। ਆਹ ਦੇਖੋ ਬਹੁਤ ਖੂਬਸੂਰਤ। ਹਾਂ ਲੈ ਪੰਜਾਬ
ਤੇ ਪੰਤ ਬਹੁਤ ਪੋਲੀ ਹੈ ਜੀ।
ਠੀਕ ਆ। ਸੋ ਬਾਕੀ ਥੱਲਿਓਂ ਦੋਸਤੋ ਬਹੁਤ ਖੂਬਸੂਰਤ ਆ, ਸਾਫ ਸੁਥਰੀ ਆ। ਸੋ ਜਿੰਨੀ ਵੀ ਕਹਿ ਲਈਏ ਉਨੀ ਥੋੜੀ, ਠੀਕ ਆ ਜੀ। ਸਾਫ ਸਫਾਈਆਂ ਦੇ ਵਿੱਚ ਕਰਮਾਂ ਵਾਲੀ ਪੂਰੀ ਇੱਕ ਨੰਬਰ ਆ ਤੇ ਪੂਰੀ ਪਲੀ ਪਲੀਤੀ ਫੁੱਲ ਵਜਨ ਲੋਡ ਦੇ ਵਿੱਚ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਤੇ ਬਾਕੀ ਦੁੱਧ ਚਵਾ ਜੇ ਪੰਦਰਾਂ, ਦੁੱਧ ਚਵਾ ਜੇ ਚੌਦਾਂ, ਚੰਗਾ ਸੇਵਾ ਚੰਗਾ ਮੈਨੇਜਮੈਂਟ ਕਿਸੇ ਭਰਾ ਦਾ ਰਿਹਾ, ਦੁੱਧ ਚਵਾਉਣਾ ਚਾਹੀਦਾ ਕਰਮਾਂ ਵਾਲੀ ਨੂੰ। ਤੇ ਇਹ ਆਪਣਾ ਪੰਜਾਬ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਸੰਧੂ ਵੀਰ ਇੱਕ ਤੀਹ ਕਰਦੇ ਆ,
ਹਾਂਜੀ,
ਇੱਕ ਪੱਚੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂਜੀ, ਤੇ ਕੱਢ ਦੇ ਕਸਰਾਂ,
ਠੀਕ ਆ ਵੀਰੇ, ਦੇਖ ਲਾ ਜੇ ਹੈਗੀ ਕੋਈ ਵਿੱਚ ਗੁੰਜਾਇਸ਼ ਤੇ ਕੱਢ ਦਈਏ, ਮਾਨਤਾਨ ਕਰ ਦਈਏ।
ਇੱਕ ਬਾਈ ਦੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਕਰ
ਇੱਕ ਬਾਈ ਦੀ। ਲਓ ਵੀ ਐਡਾ ਦੋਸਤੋ ਐਨੀਮਲ ਸਾਂਭਿਆ, ਠੀਕ ਆ ਜੀ, ਤੇ ਐਡਾ ਰਾਜੀ ਫੁੱਲ ਵਜਨ ਵੇਟ ਦੇ ਵਿੱਚ ਮਿਲਣਾ ਬੜਾ ਔਖਾ ਵੈਸੇ। ਬਾਕੀ ਜਿਹੜੇ ਭਰਾ ਕੇਅਰ ਕਰਦੇ ਆ ਜਾਂ ਕਿਹੜੇ ਪਸ਼ੂ ਪਾਲਕ ਬਿਲਕੁਲ ਘਰੇ ਸੰਭਾਲਦੇ ਆ, ਉਹਨਾਂ ਨੂੰ ਪਤਾ ਵੀ ਕਿਹੜੇ ਭਾਅ ਦੇ ਵਿੱਚ ਇਹੋ ਜਿਹਾ ਜਾਨਵਰ ਪੈਂਦਾ। ਇੱਕ ਲੱਖ ਤੇਈ ਹਜ਼ਾਰ, ਇੱਕ ਲੱਖ ਬਾਈ ਹਜ਼ਾਰ ਦੀ ਵਿੱਚੋਂ ਹੋਰ ਵੀ ਮਾਨਤਾਨ ਹੋ ਜਾਊਗਾ।
ਬਾਈ ਦੀ ਬਾਈ ਦੀ ਉਹ ਚੋਂ ਛੋੜ ਛੱਪਾ ਕਰ ਦਾਂਗੇ,
ਕੋਈ ਭਰਾ ਆਉਂਦਾ ਕੋਈ ਦੋ ਸੌ ਚਾਰ ਸੌ ਦਾ ਇੱਧਰ ਉੱਧਰ ਕੋਈ ਰਸਾ ਛੋੜ ਛੜਾਏ ਜਿਹੜਾ ਹੈਗਾ, ਠੀਕ ਆ ਜੀ, ਉਹ ਮੌਕੇ ਤੇ ਹੋ ਜਾਊਗਾ।
ਕਰ ਦਾਂਗੇ।
ਤੇ ਕਰੋ ਸੰਪਰਕ। ਇੱਕ ਸੈਕਿੰਡ ਨੰਬਰ ਤੇ ਇੱਕ ਇੱਧਰ ਮੱਝ ਹੋਰ ਆ ਗਈ ਆ, ਤੀਜਾ ਸੂਆ, ਇਹ ਆ ਜਾਊਗੀ ਛੇਤੀ ਨਾ, ਤਿਆਰੀ ਤੇ ਹੀ ਆ।
ਇਹ ਤੀਸਰਾ ਸੂਆ ਵੀ ਗੱਭਣੀ ਆ, ਇਹ ਆ ਗਈ ਹੈਗੀ, ਇਹ ਦੋ ਚਾਰ ਦਿਨ ਲਊਗੀ।
ਲਓ ਵੀ ਇਹ ਦੋ ਚਾਰ ਕੁ ਦਿਨ ਦਾ ਹਜੇ ਦਾ ਸਮਾਂ ਦੋਸਤੋ ਪੈਂਡਿੰਗ ਆ, ਦੋ ਚਾਰ ਕੁ ਦਿਨ ਹਜੇ ਕਰਮਾਂ ਵਾਲੀ ਲੈ ਜਾਊਗੀ। ਬਿੱਲੀ ਮਣਕਣੀ ਅੱਖ ਇੱਧਰ ਤੁਹਾਨੂੰ ਵਿਖਾ ਦਿੰਦੇ, ਅੱਖਾਂ ਦੇ ਵਿੱਚ ਤੁਸੀਂ ਵੇਖੋਗੇ ਬਿੱਲਾਪਣ, ਦੋਵੇਂ ਅੱਖਾਂ, ਛੋਟਾ ਜਿਹਾ ਮਾੜਾ ਫੁੱਲ ਤੁਹਾਨੂੰ ਨਜ਼ਰ ਆਊਗਾ ਮੱਥੇ ਦੇ ਵਿੱਚ, ਜਿਵੇਂ ਅੰਗ ਪੱਖ ਆਪਾਂ ਕਹਿ ਦਿੰਦੇ ਵੀ ਨੀਲੀ ਦਾ ਲੱਗਾ, ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ।
ਪੂਛ ਵੇਖੋ ਸੰਧੂ,
ਹਾਂ, ਪੂਛ ਜਿਹੜੀ ਆਪਾਂ ਗੱਲ ਕਰਦੇ ਨੇ ਵੀ ਬਗੈਰ ਹੱਡੀ ਤੋਂ ਬਿਲਕੁਲ ਨਰਮ। ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ, ਪੁੱਠੇ ਪਾਠੇ ਦੀ ਬਹੁਤ ਚੜਾਈ ਤੇ ਹਵਾਨਾ ਲੇਵਾ ਕਰਮ ਵਾਲੀ ਤੁਸੀਂ ਵੇਖੋਗੇ ਬਿੰਦੀਆਂ ਬਟਨਾਂ ਵਾਲਾ ਲੇਵਾ, ਤੇ ਦੋ ਚੌਂ ਦਿਨਾਂ ਦੇ ਵਿੱਚ ਆਈ ਖਲੋਤੀ ਆ। ਸੂਆ ਤੀਜਾ ਓਰੀਜਨਲ ਸੂਆ, ਤੀਜਾ ਸੂਆ, ਠੀਕ ਆ ਜੀ।
ਤੀਜਾ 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 ਤੀਜਾ।
ਲਿਆਓ ਪੰਜਾਬ ਵੀਰ, ਇਹਨੂੰ ਵੀ ਖੋਲ ਕੇ ਇੱਕ ਵਾਰੀ ਦਿਖਾ ਦਈਏ। ਸੋ ਤੀਜਾ ਸੂਆ ਦੋਸਤੋ ਇਸ ਮੈਂ ਨੇ ਸੂਣਾ ਤੇ ਵਜਨ ਵੇਟ ਇਹਦਾ ਕਰਮ ਵਾਲੀ ਦਾ ਵੀ ਪਹਿਲੀ ਮੈਂ ਨਾਲ ਨਾਲ ਦਾ ਹੀ ਆ, ਠੀਕ ਆ ਜੀ। ਤੇ ਕੱਦ ਤਕਰੀਬਨ ਉਹਦੇ ਨਾਲ ਵੀ ਕਿਤੇ ਦੋ ਤਿੰਨ ਇੰਚ ਵੱਡੀ ਆ, ਛੋਟੀ ਨਹੀਂ ਗੀ, ਠੀਕ ਆ।
ਹੂੰ
ਆਹ ਦੇਖੋ, ਸੋ ਪਿੰਡਾ ਵੀ ਇਹਦਾ ਕਿਸਾਨ ਵੀਰੋ ਬਿਲਕੁਲ ਪਤਲਾ ਐਨ, ਬਿਲਕੁਲ ਆਪਾਂ ਗੱਲ ਕਰਦੇ ਨੇ ਵੀ ਕਾਗਜ਼ ਵਰਗੀ ਪਤਲੀ ਸਕਿਨ ਆ। ਬਾਕੀ ਕੱਦ ਵੱਡਾ, ਲੇਵੇ ਦੀ ਸਫਾਈ ਆ। ਕੋਈ ਇੱਥੇ ਮੇਰਾ ਭਰਾ ਆ ਕੇ ਇਹ ਨਹੀਂ ਕਹੂਗਾ ਵੀ ਯਾਰ ਪੱਧਰ ਨੀਗਾ ਲੇਵਾ, ਠੀਕ ਆ ਜੀ। ਇੱਕ ਸਾਰ ਪੱਧਰ ਲੇਵਾ ਤੇ ਸਿੰਗ ਸੁੰਗ ਦੀ ਗਲਾਈ ਤੁਸੀਂ ਵੇਖ ਹੀ ਰਹੇ ਜੇ, ਬਹੁਤ ਵਧੀਆ ਗੋਲ ਸਿੰਗ ਤੇ ਕਰਮਾਂ ਵਾਲੀ ਹੈ ਪੂਰੀ ਧੀਰਜ ਵਾਲੀ ਆ, ਠੰਡੀ ਸੀਲ ਸਲਾਗਾ, ਠੀਕ ਆ ਜੀ। ਤੇ ਵਜਨ ਵਜੂਦ ਲੋੜਿਆਂ ਦਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ, ਫੁੱਲ ਵਜਨ ਲੋਡ ਲੱਗਾ ਇਸ ਮੈਂ ਨੂੰ, ਠੀਕ ਆ। ਸੋ ਤੀਜਾ ਸੂਆ ਇਹਨੇ ਸੂਣਾ। ਬਾਕੀ ਜਿਹੜੀਆਂ ਦੋਸਤੋ ਗੱਭਣ ਮਈਆਂ ਨੇ ਸਾਰੀਆਂ, ਠੀਕ ਆ ਜੀ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਕਿ ਕੋਈ ਭਰਾ ਆਨਲਾਈਨ ਵੀ ਸੌਦਾ ਤੁਸੀਂ ਮੰਗਾ ਸਕਦੇ ਜੀ।
ਕਰੋ ਚੈੱਕ ਜੀ, ਠੀਕ ਆ। ਸੋ ਬਾਕੀ ਵੰਡ ਵਿਰਲ ਵੀ ਬਹੁਤ ਵਧੀਆ, ਕੋਈ ਚੱਪੇ ਚੱਪੇ ਤੇ ਥਣ ਲੱਗਾ ਵੀ ਦੋ ਤੋਂ ਤਿੰਨ ਤਿੰਨ ਚਾਰ ਚਾਰ ਇੰਚ ਦਾ ਵਿੱਚ ਗੈਪ ਆ ਆਪਸੀ ਥਣਾਂ ਦਾ, ਕੋਈ ਕੋਈ ਜੋੜਾ ਥਣ ਨਹੀਂ ਰੱਖਦੀਗੀ ਮੈਂ। ਤੇ ਬਾਕੀ ਹੈ ਠੰਡੀ ਤੇਰੀ ਸੀਲ ਸਲੱਗ, ਜਿੱਦਾਂ ਮਰਜ਼ੀ ਮੇਰਾ ਭਰਾ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਲੈ ਵੀ ਪੰਜਾਬ, ਕੀ ਮੁੱਲ ਕਿੰਨੇ ਦੀ ਦੇ ਦਾਂਗੇ? ਮੈਂ ਚੰਗੀ ਆ, ਵੱਡੀ ਆ, ਕੀ ਰੇਟ ਰੱਖਿਆ ਦਾ?
ਮੁੱਲ ਤੇ ਇਹਦਾ ਵੀ ਇੱਕ ਵੀ ਕਰਦੇ ਸੰਧੂ ਸਾਹਿਬ, ਇੱਕ ਵੀ ਕਰਦੇ ਮੁੱਲ ਇਹਦਾ।
ਹਾਂਜੀ, ਇੱਕ ਵੀਹ ਕਰਦੇ ਆ, ਦੇ ਕਿੱਥੇ ਕੁ ਦਈਏ?
ਹਾਂਜੀ,
ਕੋਈ ਛੋਟਾ ਛਾਟਾ ਕਰ ਦਈਏ ਵਿੱਚ।
ਇੱਕ ਪੰਦਰਾਂ ਦੇ ਦਈਏ।
ਇੱਕ ਪੰਦਰਾਂ ਦੀ ਦੇ ਦਿਓ, ਪੰਦਰਾਂ ਦੀ ਦੇ ਦਿਓ ਜੇ ਮੈਂ ਚੰਗੀ ਆ ਵੀਰ।
ਵੇਖ ਲਓ, ਕਰ ਦਈਏ ਮਾਨਤਾਨ ਹੋਰ
ਆ ਵੇਖ ਲਾ ਵਿੱਚ ਜੇ ਹੈਗੇ ਕੋਈ ਵਿੱਚ ਰਾਜ ਹੈਗਾ ਕੋਈ ਕੱਢ ਦਈਏ।
ਕੱਢ ਦੇਣੇ, ਇੱਕ ਬਾਰਾਂ ਦੇ ਦਾਂਗੇ, ਉਹ ਚੋਂ ਛੋਟ ਛਪਾ ਕਰ ਦਾਂਗੇ।
ਇੱਕ ਬਾਰਾਂ ਦੀ। ਲਓ ਵੀ ਬਾਰਾਂ ਦੇ ਵਿੱਚੋਂ ਵੀ ਛੋੜ ਛੱਪਾ ਹੋ ਜਾਊਗਾ, ਕਸਰਾਂ ਕੁਸਰਾਂ ਕੱਢ ਹੀ ਦਿੱਤੀਆਂ ਨੇ, ਬਾਕੀ ਰਹਿਣ ਨਹੀਂ ਦਿੱਤੀਆਂ ਗਈਆਂ। ਬਾਕੀ ਸੱਜਣ ਮੇਰਾ ਕੋਈ ਵੀ ਇੱਥੇ ਆਣ ਕੇ ਵੇਖ ਕੇ ਸ਼ਹਿ ਚੈੱਕ ਕਰਿਆ ਕਰੋ, ਠੀਕ ਆ ਜੀ, ਕਿਉਂਕਿ ਪੈਸੇ ਲਾਉਣੇ ਆ, ਕਿਸੇ ਭਰਾ ਨੂੰ ਚੰਗਾ ਐਨੀਮਲ ਮਿਲ ਜੇ, ਠੀਕ ਆ, ਜਾਇਜ਼ ਮਿਲ ਜੇ, ਉਹਦੇ ਵਰਗੀ ਰੀਸ ਕੋਈ ਨਹੀਂ ਗੀ।
ਮੱਝ ਵੀ ਚੰਗੀ, ਕੱਦ ਕੱਦ ਵੇਖੋ ਕਿੱਥੇ ਲੱਗਾ,
ਇੱਕ ਲੱਖ ਬਾਰਾਂ ਹਜ਼ਾਰ ਦੀ ਮੈਂ ਮਿਲੂਗੀ, ਪੁੜੇ ਪੜੇ ਕਰਮ ਵਾਲੀ ਨਵਾਈ ਆਉਂਦੀ ਹੈ, ਦੋ ਦਿਨਾਂ ਚ ਸੂਪੇ, ਤਿੰਨਾਂ ਦਿਨਾਂ ਚ ਸੂਪੇ, ਇੱਕ ਬਾਰਾਂ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਉਹ ਚੋਂ ਮਾਨਤਾਨ ਕਰ ਦਾਂਗੇ ਜ਼ਰੂਰ।
ਸੋ ਸਫਾਈਆਂ ਸਫੂਈਆਂ ਤੁਸੀਂ ਚੈੱਕ ਕਰੋ, ਠੀਕ ਆ ਜੀ, ਬਹੁਤ ਸਾਫ ਸੁਥਰਾ ਲੇਵਾ।
ਹਾਂਜੀ ਹਾਂਜੀ, ਲੇਵਾ ਵੇਖੋ ਗਗਨ ਲੱਗਾ।
ਤੇ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਧੁੰਨ ਤੋਂ ਸਟਾਰਟ ਤੇ ਸੂ ਤੱਕ ਜਿਹੜਾ ਦੋਸਤੋ ਲੇਵਾ ਲਈ ਖੜੀ ਆ ਕਰਮਾਂ ਵਾਲੀ, ਤੇ ਸੂੰਦਿਆਂ ਸਮਾਉਂਦਿਆਂ ਕੋਈ ਇੱਕ ਦੋ ਦਿਨ ਲੈ ਜਾਂਦੇ ਨੇ, ਹੋਰ ਵੀ ਬਣ ਜਾਣਾ ਥੱਲੇ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ, ਇੱਕ ਬਾਰਾਂ ਦੇ ਵਿੱਚੋਂ ਵੀ ਮਾਨਤਾਨ। ਇੱਕ ਅੱਗੇ ਤੁਹਾਨੂੰ ਵਿਖਾ ਦਿੰਦੇ ਆ ਦਿਨਾਂ ਦੇ ਵਿੱਚ, ਇਹ ਪੰਜਾਬ ਥੋੜੀ ਨਰਮ ਲੱਗਦੀ ਕੋਈ ਦਸਾਂ ਬਾਰਾਂ ਦਿਨਾਂ ਦੀ ਹੈ।
ਇਹ ਲੈ ਜਾਊਗੀ ਕੋਈ ਪੰਦਰਾਂ ਦਿਨ।
ਹਾਂ ਲਓ ਜੀ, ਬਾਰਾਂ ਤੋਂ ਪੰਦਰਾਂ ਕੁ ਦਿਨ ਦਾ ਆਈਡੀਆ ਲਾ ਲਿਆ ਜੇ। ਮੱਝ ਇਹ ਵੀ ਵੱਡੀ ਆ ਝੋਟੀ, ਕੱਦ ਕਾਠ ਤਕਰੀਬਨ ਇਹਦਾ ਵੀ ਉੱਚਾ ਹੈ, ਜਿਵੇਂ ਆਪਾਂ ਦੂਜੇ ਨੰਬਰ ਵਾਲੀ ਤੁਹਾਨੂੰ ਮੱਝ ਦਿਖਾਈ ਉਹਦੇ ਨਾਲੋਂ ਵੀ ਤਕਰੀਬਨ ਕੋਈ ਡੇਢ ਦੋ ਇੰਚ ਵੱਡੀ ਆ, ਉਹਦੇ ਨਾਲੋਂ ਵੀ ਭਾਰੀ ਆ, ਵਜਨ ਵਿੱਚ ਵੀ ਆ ਤੇ ਕੱਦ ਵਿੱਚ ਵੀ ਉੱਚੀ ਆ।
ਉਹ ਨਾ ਬਹੁਤ ਜ਼ਿਆਦਾ ਭਾਰੀ ਹੈ, ਉਹਨਾਂ ਭਾਰੀ ਹੈ।
ਤੇ ਇਹਦਾ ਸੂਆ ਕਿੰਨਵਾਂ?
ਸੂਆ ਇਹਦਾ ਤੀਸਰਾ।
ਤੀਜਾ ਹੀ ਸੂਆ। ਲਓ ਕਰੋ ਚੈੱਕ, ਠੀਕ ਆ, ਤੀਜਾ ਸੂਆ, ਬਾਰਾਂ ਤੋਂ ਪੰਦਰਾਂ ਕੁ ਦਿਨ ਆਈਡੀਆ ਲਾ ਲਿਆ ਜੀ, ਕਿਉਂਕਿ ਥੱਲਿਓਂ ਤੁਸੀਂ ਵੇਖੋਗੇ ਹਜੇ ਖਲਾਰ ਢਿੱਲ ਨੜਾ ਲੁੜਾ ਤੇ ਕੋਈ ਨਾਰਮਲੀ ਅੰਦਾਜ਼ਾ ਲਾ ਲਿਆ ਜੇ ਵੀ ਹਜੇ ਦਿਨ ਲੈ ਜੂਗੀ ਬਾਰਾਂ ਤੋਂ ਪੰਦਰਾਂ, ਠੀਕ ਆ,
ਹਾਂਜੀ, ਬਹੁਤ ਜ਼ਿਆਦਾ ਹੈ। ਇਹਦੀ ਗਰੰਟੀ ਬੜੀ ਸਤਾਰਾਂ ਅਠਾਰਾਂ ਕਿਲੋ ਦੀ, ਆਪਦੇ ਆਪਦੇ ਰਿਸ਼ਤੇਦਾਰਾਂ ਲਈ ਆਪਾਂ ਉਹ ਬਾਹਰ ਚੱਲ ਗਏ ਤੇ ਉਹਨਾਂ ਦੇ ਤੇ ਐਂ ਕੀ
ਹੈ ਸਤਾਰਾਂ ਅਠਾਰਾਂ ਸਰੀ ਹੈ ਨਾ। ਸੋ ਸ਼ਾਹੀ ਸ਼ੂਈ ਚੈੱਕ ਕਰੋ, ਠੀਕ ਆ ਜੀ, ਮੱਥਾ ਬਿਲਕੁਲ ਪਿੰਡਾ ਵੇਖੋ ਬਿਲਕੁਲ ਜੈਡ ਬਲੈਕ ਹੀ ਹੈ ਕਰਮਾਂ ਵਾਲੀ। ਕੁਝ ਕੁ ਜਿਵੇਂ ਮੁਰ੍ਹਾ ਬਰੀਡ ਦੇ ਵਿੱਚ ਪਸ਼ੂ ਦੀ ਕੋਈ ਦੋ ਤੋਂ ਚਾਰ ਚਾਰ ਇੰਚ ਜਿਹੜੀ ਪੂਛ ਵਾਈਟ ਆ ਜਾਂਦੀ ਆ, ਬਾਕੀ ਓਵਰਆਲ ਜਿੰਨੀ ਹੈ ਸਾਰੀ ਬਲੈਕ
ਜਿਹੜੇ ਬਰੀਡਰ ਭਰਾ ਨੂੰ ਪਤਾ, ਉਹਨੂੰ ਪਤਾ ਹੀ ਪਤਾ ਚੀਜ਼ ਦਾ।
ਤੇ ਚੰਗੀ ਆ, ਮੱਝ ਵੀ ਚੰਗੀ ਆ। ਸੋ ਥੱਲਿਓਂ ਅਜੇ ਦੋਸਤੋ ਲੇਵੇ ਤੋਂ ਤੁਸੀਂ ਜੱਜਮੈਂਟ ਕਰ ਲਿਓ, ਬੰਨੀ ਕਾਫੀ ਆ, ਬਾਕੀ ਦਿਨਾਂ ਦੇ ਹਿਸਾਬ ਨਾਲ ਗੱਲਬਾਤ ਬਣੂਗੀ। ਚਲੋ ਕਿਸੇ ਅੱਜ ਭਰਾ ਨੇ ਲੈ ਕੇ ਜਾਣੀ ਹੈ ਕੋਈ ਦਸਾਂ ਬਾਰਾਂ ਪੰਦਰਾਂ ਦਿਨਾਂ ਦੀ ਕੱਚੀ ਜਾਂ ਨਰਮ, ਤੇ ਅੱਜ ਥੋੜਾ ਜਿਹਾ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਕਈ ਵਾਰ ਤਿਆਰੀ ਤੇ ਆਇਆ ਪਸ਼ੂ, ਹੋਰ ਵੀ ਕੋਈ ਦਸ ਪੰਦਰਾਂ ਵੀਹ ਹਜ਼ਾਰ ਦਾ ਫਰਕ ਪੈ ਜਾਂਦਾ, ਠੀਕ ਆ। ਕਈ ਵਾਰ ਹੋ ਸਕਦਾ ਵੀ ਪਸ਼ੂ ਐਨੀਮਲ ਨੂੰ ਦੁੱਧ ਚਵਾ ਕੇ ਦੇਣਾ ਪਵੇ, ਤੇ ਦੁੱਧ ਚਵਾਉਣ ਤੋਂ ਬਾਅਦ ਥੋੜੀ ਜਿਹੀ ਹੋਰ ਰੇਟ ਦੇ ਵਿੱਚ ਵਾਧਾ ਹੋ ਜਾਂਦਾ, ਕਿਉਂਕਿ ਜਿਹੜੇ ਪਸ਼ੂ ਥੱਲੇ ਕੋਈ ਸੋਲਾਂ ਲੀਟਰ ਜਾਂ ਪੰਦਰਾਂ ਜਾਂ ਸਤਾਰਾਂ ਲੀਟਰ ਚਵਾ ਕੇ ਕਿਸੇ ਸੱਜਣ ਨੂੰ ਦੇਣਾ, ਠੀਕ ਆ ਜੀ, ਉਹਦਾ ਰੇਟ ਵੀ ਅਲੱਗ ਹੁੰਦਾ। ਅੱਜ ਦਾ ਜਿਹੜਾ ਰੇਟ ਹੋਊਗਾ ਉਹ ਅੱਜ ਦੀ ਘੜੀ ਦਾ ਹੋਊਗਾ ਵੀ ਜਿਹੜਾ ਪਸ਼ੂ ਅੱਜ ਨਰਮ ਕਰਕੇ ਆ, ਤੇ ਕੱਲ ਨੂੰ ਕਰਮ ਵਾਲੀ, ਠੀਕ ਆ ਜੀ, ਕੋਈ ਦੁੱਧ ਤੇ ਵੀਰ ਲਿਆ ਕੇ ਚੰਗਾ ਮੁਨਾਫਾ ਵੀ ਲੈ ਸਕਦੇ ਹੋ ਤੁਸੀਂ, ਠੀਕ ਆ ਜੀ, ਸੇਲ ਕਰਨੀ ਹੈ ਕਿਸੇ ਨੇ ਗਾਂਹ ਲਿਜਾ ਕੇ। ਤੇ ਹੈ ਇਹ ਵੀ ਬਿਲਕੁਲ ਐਨ ਕਾਗਜੀ ਹੈ, ਬਿਲਕੁਲ ਪਤਲਾ ਪਿੰਡਾ ਕਰਮ ਵਾਲੀ ਦਾ, ਠੀਕ ਆ। ਸੋ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਲਈ ਆ, ਤੋਰਾ ਤੁਸੀਂ ਵੇਖ ਲਿਆ, ਕੱਦ ਵੱਡਾ,
ਕੱਦ ਵੇਖੋ ਕਿੱਥੇ ਲੱਗਾ।
ਪੂਰਾ ਕੱਦ ਵੱਡਾ, ਠੀਕ ਆ ਜੀ। ਸੋ ਮਹੀਂ ਵੈਸੇ ਵੀ ਘੱਟ ਹੀ ਨਿਕਲਦੀਆਂ ਏਡੇ ਏਡੇ ਕੱਦ ਵਾਲੀਆਂ, ਸੋ ਕੱਦ ਹਾਈਟ ਵਾਲੇ ਪਾਸੇ ਕੋਈ ਢਿੱਲ ਮੱਠ ਨਹੀਂ ਹੈਗੀ, ਠੀਕ ਆ।
ਸੋ ਪਸੰਦ ਆਊਗੀ ਭਰਾਵਾਂ ਨੂੰ। ਸੋਹਣਾ ਸਟਰਕਚਰ ਹੈ ਇਹਦਾ, ਬਾਡੀ ਸਟਰਕਚਰ ਸੋਹਣਾ। ਸੋ ਲੈਂਥ ਲੰਬਾਈ ਪੂਰੀ ਆ। ਹਾਂ, ਲੈ ਚਲੋ ਵੀ ਪੰਜਾਬ। ਲਓ ਜੀ, ਠੀਕ ਆ ਜੀ। ਸੋ ਇਹ ਬਹਿਣੀ ਵਾਲੇ ਪਾਸੇ ਤੁਹਾਨੂੰ ਤੁਹਾਨੂੰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਚੰਗੀ ਲੇਵੇ ਦੀ ਬਣਾਵਟ ਆ। ਬਾਕੀ ਭਰਨਾ ਜੇ ਲੇਵਾ ਲੂਵਾ ਇਹਨੇ ਕਾਫੀ, ਸੋ ਬਣ ਕੇ ਫੱਬਣਾ ਇਹਨੇ ਕਰਮ ਵਾਲੀ ਨੇ ਕੋਈ ਦਸਾਂ ਤੋਂ ਬਾਰਾਂ ਬਾਰਾਂ ਪੰਦਰਾਂ ਕੁ ਦਿਨਾਂ ਦਾ ਆਈਡੀਆ ਲਾ ਲਿਆ ਜੀ। ਪੰਜਾਬ ਅੱਜ ਆਪਾਂ ਜੇਕਰ ਸੇਲ ਕਰਦੇ ਪਏ ਹਾਂ, ਅੱਜ ਦਾ ਕੀ ਰੇਟ ਰਹੂਗਾ ਇਹਦਾ?
ਜੇ ਤੇ ਤਿਆਰ ਹੁੰਦੀ ਮੁੱਲ ਤੇ ਡੇਢ ਵੀ ਥੋੜਾ ਹੈ।
ਹਾਂਜੀ, ਵੀ ਜਿੱਡਾ ਵੀ ਜਿੱਡਾ ਕਨੂੰ ਢਾਂਚਾ ਢੂੰਚਾ ਵੀ ਜਾਂ ਜਿੰਨੇ ਕੁ ਸੋਲਾਂ ਸਤਾਰਾਂ ਸੇਰੀ ਮੈਂ ਦੱਸਣ ਡਿਆ ਆਪਾਂ।
ਤੇ ਅੱਜ ਦੇ ਅੱਜ ਦੇ ਦੀ ਇੱਕ ਤੀਹ ਦੀ। ਉਹ ਉਹ ਤਿਆਰ ਹੁੰਦੀ ਤੇ ਫਿਰ ਤੇ ਭਾਵੇਂ ਡੇਢ ਦੀ ਵੇਚ ਦਿੰਦੇ, ਅੱਜ ਇੱਕ ਤੀਹ ਦੇ ਦਈਏ।
ਹਾਂ, ਇੱਕ ਤੀਹ ਦੀ
ਹਾਂਜੀ, ਤੇ ਕੱਢ ਦਈਏ ਛੋਟਾਂ ਛਾਟਾਂ,
ਐਨ ਕਸਰਾਂ ਕੱਢ ਕੇ ਦੇ ਦੇਗੇ
ਇੱਕ ਪੰਜੀ ਜਮਾਨਦਾਨ ਕਰ ਦਾਂਗੇ।
ਇੱਕ ਪੰਜੀ ਚੋਂ।
ਹਾਂਜੀ,
ਲਓ ਵੀ ਬਾਕੀ ਮੱਝ ਤੁਸੀਂ ਮੇਰਾ ਭਰਾ ਚੈੱਕ ਕਰ ਲਓ, ਮੱਝ ਵੀ ਮੱਝ ਆ।
ਜਿਹੜਾ ਵੀਰ ਸਾਂਭ ਲੂ ਨਫੇ ਬੰਦੀ ਵਗਾ ਫਿਰ, ਜੇ ਵੇਚਣ ਵਾਲਾ ਵੀਰ ਵੀ ਖੜਦਾ ਤਾਂ ਵੀ ਆ।
ਆ ਠੀਕ ਆ, ਅਸਲ ਦੇ ਵਿੱਚ ਘਰੇ ਬੱਝਾ ਪਸ਼ੂ, ਠੀਕ ਆ ਜੀ। ਵਾਕਈ ਕੋਈ ਸੱਜਣ ਕਹੋਗੇ ਵੀ ਮੱਝ ਲਿਆਂਦੀ ਆ, ਨਹੀਂ ਤੇ ਕੋਈ ਛੋਟੇ ਜਿਹੇ ਸਮੁੰਦਰ ਜਿਹੇ ਪਸ਼ੂ ਲਿਜਾ ਕੇ ਆਖਦੀ ਤੇ ਮੱਝ ਲੈ ਕੇ ਆਏ ਆ, ਠੀਕ ਆ। ਸੋ ਮੱਝ ਵੱਡੀ ਆ, ਹਾਈਟ ਕੱਦ ਵਾਲੀ ਆ, ਅੱਜ ਪੰਜੀ ਦੀ ਮਿਲ ਜੂਗੀ, ਇੱਕ ਪੰਜੀ ਦੀ।
ਆ ਤਿਆਰ ਹੁੰਦੀ ਭਾਵੇਂ ਡੇਢ ਦੀ ਵੇਚ ਲੈਂਦੇ,
ਸੋ ਤਿਆਰ ਮੇਰਾ ਭਰਾ ਕਰਕੇ ਭਾਵੇਂ ਆਪਦਾ ਬਿਲਕੁਲ ਤੁਹਾਡੀ ਖੇਚਲ ਦਾ ਮੁੱਲ ਮੋੜੂਗੀ, ਰੱਖਦੀ ਨਹੀਂ ਕਿ ਕਰਮਾਂ ਵਾਲੀ, ਠੀਕ ਆ ਜੀ। ਜਦੋਂ ਕਿਸੇ ਭਰਾ ਨੇ ਚਲੋ ਪੰਦਰਾਂ ਸੋਲਾਂ ਸਤਾਰਾਂ ਲੀਟਰ ਮਨਾਇਆ ਕਿਸੇ ਨੂੰ ਤੇ ਚੰਗੇ ਮੁਨਾਫੇ ਤੇ ਤੁਸੀਂ ਵੇਚ ਵੀ ਸਕਦੇ ਜੇ। ਬਾਕੀ ਅੱਜ ਦੀ ਘੜੀ ਜਿਹੜਾ ਰੇਟ ਇਹਦਾ ਇਹ ਰਹੂਗਾ, ਠੀਕ ਆ, ਪੰਜੀ ਚੋਂ ਮਾਨਤਾਨ ਹੋਊਗਾ।
ਇੱਕ ਪੰਜੀ ਜਮਾਨਤਾਂ ਕਰ ਦਾਂਗੇ
ਇੱਧਰ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ, ਕੋਈ ਜਰਸੀ ਨਾਲ ਕ੍ਰਾਸ ਲਾ ਲਿਓ ਜੀ, ਠੀਕ ਆ ਜੀ।
ਜਲਸੀ ਨਾ।
ਕ੍ਰਾਸ ਬਰੀਡ ਆ। ਸੋ ਕਾਫੀ ਵੀਰ ਲਾਈਕ ਕਰਦੇ ਆ ਕਿਉਂਕਿ ਗਰਮੀ ਬਹੁਤ ਜ਼ਿਆਦੀ ਆ, ਇਹੋ ਜਿਹੇ ਪਸ਼ੂ ਐਨੀਮਲ ਨੂੰ ਕੋਈ ਗਰਮੀ ਉਹ ਆ ਬਿਲਕੁਲ ਓਪਨ ਹੀ ਵੱਜੀ ਆ, ਨਾ ਇਹਦੇ ਉੱਪਰ ਸ਼ੈੱਡ ਤੇ ਇਹ ਨਹੀਂ ਹੈਗਾ ਇਹਨੂੰ ਕਰਮ ਵਾਲੇ ਨੂੰ ਕੋਈ ਹੌਂਕਦੀ ਆ ਜਾਂ ਘਰਕਦੀ ਆ, ਠੀਕ ਆ।
ਗਰਮੀ ਨੂੰ ਵੇਖ ਲੈ ਧੁੱਪੇ ਵਜੇ ਉਹ।
ਸੋ ਬਗੈਰ ਤੇ ਇਹ ਆਪਣਾ ਪੰਜਾਬ ਹੈ ਸੀਲਸਲਾ ਕੋਈ ਇਸੇ ਤਰ੍ਹਾਂ ਵੀ ਆ।
ਇਹ ਵੀ ਇਹ ਵੀ ਹਫਤਾ ਲੈ ਜੂ ਸੀਸ ਲਾ ਕੇ।
ਇੱਕ ਹਫ਼ਤੇ ਦੇ ਨਰਮ ਆ। ਸੂਬਿਆਂ ਦੇ ਵਿੱਚ ਕਿਵੇਂ ਹੋਊਗੀ ਇਹ?
ਇਹ ਦੂਸਰਾ ਨਾ ਆਖਿਆ ਸੂਆ।
ਦੂਸਰਾ ਸੂਬਾ, ਠੀਕ ਆ ਵੀਰੇ, ਠੀਕ ਆ।
ਹਾਂਜੀ, ਬਾਕੀ ਆਪਦੀ ਸਮਝ ਲਾ ਲੇ ਕੋਈ।
ਲਓ ਵੀ ਇੱਕ ਹਫ਼ਤਾ ਦੋਸਤੋ ਇਹ ਵੀ ਸਮਾਂ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ ਜੀ। ਬਾਕੀ ਤੁਸੀਂ ਵੇਖ ਸਕਦੇ ਜੇ ਲੇਵੇ ਤੇ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਮਕਸਦ ਆਪਣਾ ਇਹੋ ਹੀ ਹੁੰਦਾ ਵੀ ਕੋਈ ਪਸ਼ੂ ਜਿਹੜਾ ਛਟਾਕਲ ਜਿਹਾ ਨਹੀਂਗਾ, ਲੱਤਾਂ ਛੜਾਂ ਮਾਰਨ ਵਾਲਾ ਨਹੀਂਗਾ, ਠੀਕ ਆ ਜੀ। ਨਾਰਮਲੀ ਘਰੇ ਕਈਆਂ ਨੇ ਲੇਡੀ ਨੇ ਚਵਾਈ ਕਰਨੀ ਹੁੰਦੀ ਆ। ਤੇ ਦੂਜਾ ਸੂਬਾ ਇਸ ਵੈਰ ਨੇ ਸੂਣਾ, ਠੀਕ ਆ ਜੀ। ਤੇ ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ, ਜਰਸੀ ਦੇ ਵਿੱਚ ਵੀ ਆ, ਬਾਕੀ ਹੈ ਕ੍ਰਾਸ ਬਰੀਡ ਆ, ਠੀਕ ਆ। ਆਹ ਦੇਖੋ, ਸੋ ਹਫਤੇ ਦੀ ਇਹ ਕਰਮ ਵਾਲੀ ਅਜੇ ਨਰਮਾ, ਬਾਕੀ ਮੁੱਠੀ ਮੁੱਠੀ ਥਣ, ਸਫਾਈਆਂ ਸਫਾਈਆਂ ਤੁਸੀਂ ਵੇਖ ਹੀ ਰਹੇ ਜੇ ਬਿਲਕੁਲ ਲੇਵੇ ਦੀਆਂ, ਕੋਈ ਫੋੜ ਛਾਂਗ ਨਹੀਂ।
ਸੋ ਚਾਰੇ ਥਣ ਆ। ਬਾਕੀ ਜਿਵੇਂ ਜਿਵੇਂ ਲੇਵਾ ਇਹਨੇ ਭਰਿਆ, ਠੀਕ ਆ ਜੀ, ਨਖੇੜ ਆਪਸੀ ਥਣਾਂ ਦਾ ਹੋਰ ਵੀ ਨਿਕਲ ਕੇ ਸਾਹਮਣੇ ਆ ਜਾਊਗਾ, ਕਿਉਂਕਿ ਜਦੋਂ ਪਸ਼ੂ ਬਿਲਕੁਲ ਚੱਡਾ ਲੇਵਾ ਭਰ ਲੈਂਦਾ ਤੇ ਨਖੇੜ ਆਟੋਮੈਟਿਕਲੀ ਜਿਹੜਾ ਉਹ ਸਾਹਮਣੇ ਨਿਕਲ ਕੇ ਆ ਜਾਂਦਾ, ਠੀਕ ਆ ਜੀ। ਆਹ ਜਿਹੜਾ ਇੱਕ ਇੱਧਰ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ, ਇੱਕ ਬਹਿਣੀ ਵਾਲੇ ਪਾਸਿਓਂ ਦੇਖ ਲਓ। ਸੋ ਲੇਵੇ ਦੀ ਸਫਾਈ ਹੈ ਪੂਰੀ, ਦੂਜਾ ਸੂਆ ਵੈੜ ਤੇ ਜਾਇਜ਼ ਰੇਟ ਦੇ ਵਿੱਚ ਹੀ ਅੱਜ ਮਿਲ ਜੂਗੀ। ਚਲੋ ਕਿਸੇ ਨੇ ਕੋਈ ਅੱਠ ਦਸ ਦਿਨ ਜਿਹੜੀ ਆ ਸਾਂਭਣੀ ਆ। ਓਕੇ ਪੰਜਾਬ, ਇਹ ਅੱਜ ਕੀ ਮੁੱਲ ਦੀ ਆ?
ਮੁੱਲ ਤਾਂ ਭਾਵੇਂ ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਇਹ ਸੈਂਤੀ ਚ ਮਾਨਤਾਨ ਕਰਦਾ।
ਆ ਸੈਂਤੀ ਦੇ ਵਿੱਚੋਂ ਸੈਂਤੀ ਦੇ ਕਿੰਨਾ ਕਰਕੇ ਦੇ ਦਈਏ?
ਹਾਂਜੀ, ਵੇਖ ਲਓ ਹੁਣ ਤੁਸੀਂ ਆਪੇ ਹੀ।
ਕਰਦੇ ਇੱਕ ਇੱਕ ਗੱਲ ਨਿਬੇੜੀਏ ਪਰਾਂ।
ਛੱਤੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋੜ ਛਪਾ ਕਰ ਦਾਂਗੇ।
ਛੱਤੀ ਹਜ਼ਾਰ ਦੀ, ਠੀਕ ਆ। ਲਓ ਵੀ ਇਹ ਛੱਤੀ ਹਜ਼ਾਰ ਦੀ ਹਾਂ ਜਾਂ ਨਾ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ।
ਤੇਰਾਂ ਚੌਦਾਂ ਕਿੱਲੋ ਤਾਂ ਕਿਤੇ ਨਹੀਂ ਜਾਂਦੀ।
ਸੋ ਤੇਰਾਂ ਚ ਵਾਜੇ, ਚੌਦਾਂ ਚ ਵਾਜੇ, ਖੇਚਲ ਮੇਰਾ ਭਰਾ ਚੰਗੀ ਕਰ ਲਿਓ। ਜਿਨ੍ਹਾਂ ਨੇ ਇੱਕ ਅੱਧਾ ਪਸ਼ੂ ਰੱਖਣਾ ਤੇ ਪੈਸੇ ਥੋੜੇ ਲਾਉਣੇ ਆ, ਗੁੰਜਾਇਸ਼ ਉਨੀ ਕਾ, ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ। ਬਾਕੀ ਹਵਾਨੇ, ਲੇਵੇ, ਭਾਰ ਪਿੱਛੇ ਦੀ ਕਿਸੇ ਰਕਮ ਦੀ ਕੋਈ ਮੁਸ਼ਕਲ ਨਹੀਂ ਗੀ, ਠੀਕ ਆ ਜੀ। ਸੋ ਬੇਧੜਕ ਆਣ ਕੇ ਸੌਦਾ ਕਰ ਲਓ। ਵੀਡੀਓ ਕਾਲ ਤੇ ਤੁਸੀਂ ਮੰਗਾਉਣੀ ਹੈ, ਕਿਸੇ ਪੁਰਾਣੇ ਵੀਡੀਓ ਕਾਲ ਤੇ ਵੀ ਮੰਗਾ ਸਕਦੇ ਹੋ, ਠੀਕ ਆ। ਸੋ ਫੁੱਲ ਭਾਰੇ, ਫੁੱਲ ਵਜਨ ਲੋਡ ਦੇ ਵਿੱਚ ਇਹ ਪਸ਼ੂ ਸੀਗੇ। ਲੈ ਵੀ ਪੰਜਾਬ, ਇੱਕ ਨੰਬਰ ਵੀਰ ਕਰਦੇ ਸਾਂਝੇ।
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ।
ਆ ਠੀਕ ਆ ਜੀ, ਓਕੇ ਭਾਜੀ, ਠੀਕ ਹੈ ਵੀਰੇ।
ਹਾਂਜੀ, ਠੀਕ ਆ ਬਾਈ, ਠੀਕ, ਓਕੇ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਤੇ ਬਾਕੀ ਇੱਥੇ ਆਇਆ ਜ਼ਰੂਰ ਕਰੋ, ਤਸੱਲੀ ਕਰ ਲਿਆ ਕਰੋ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।